ਦੋਰਾਹਾ ਪੁਲਿਸ ਨੇ ਪੰਪ ਤੇ ਖੋਹ ਕਰਨ ਵਾਲਾ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਮੇਘਰਾਜ ਫਿਲਿੰਗ ਸਟੇਸ਼ਨ ਤੇ ਇੱਕ ਕਾਰ ਸਵਾਰ ਵਿਅਕਤੀ ਨੇ ਆਪਣੀ ਕਾਰ 'ਚ ਤੇਲ ਪਵਾ ਜਾਂਦੇ ਜਾਂਦੇ ਪੰਪ ਕਰਮਚਾਰੀਆਂ ਦਾ ਕੈਸ਼ ਬੈਗ ਖੋਹ ਕੇ ਲੈ ਗਿਆ ਸੀ, ਜਿਸ ਤੇ ਪੁਲਿਸ ਵੱਲੋਂ ਸੀਸੀਟੀਵੀ ਖੰਗਾਲ ਕੇ ਕਾਰ ਚਾਲਕ ਨੂੰ ਕਾਬੂ ਕਰ ਲਿਆ ਗਿਆ। ਉੱਥੇ ਹੀ ਕਾਰ ਚਾਲਕ ਦੀ ਪਛਾਣ ਅਵਤਾਰ ਸਿੰਘ ਨਿਵਾਸੀ ਅਮਲੋਹ ਵਜੋਂ ਹੋਈ ਹੈ। ਇਸ ਤੇ ਪਹਿਲਾਂ ਵੀ ਮਾਮਲੇ ਦਰਜ ਹਨ। ਐਸਐਚਓ ਸਾਹਿਬ, ਇੱਕ ਗੁਰਥਲੀ ਰੋਡ ਤੇ ਪੰਪ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕੀ ਪੂਰਾ ਮਾਮਲਾ ਸੀਗਾ ਜੀ?
ਇਹ ਮੇਘਰਾਜ ਫਿਲਿੰਗ ਸਟੇਸ਼ਨ ਹੈ ਗੁਰਥਲੀ ਤੋਂ ਅੱਗੇ ਥੋੜਾ ਜਿਹਾ। ਉੱਥੇ ਨਾ ਇੱਕ ਕਾਰ ਚਾਲਕ ਆਇਆ, ਉਹਨੇ ਉਹਨਾਂ ਕੋਲੋਂ ਪਹਿਲਾਂ ਤੇਲ ਪਵਾਇਆ, ਫਿਰ ਉਹਨਾਂ ਦਾ ਕੈਸ਼ ਬੈਗ ਹੈ ਜਿਹੜਾ ਉਹ ਖੋਹ ਕੇ ਭੱਜ ਗਿਆ ਤੇ ਨਾਲੇ ਧਮਕੀ ਵਗੈਰਾ ਦੇ ਕੇ ਗਿਆ ਸੀ।
ਸਰ, ਕੀ ਇਹ ਬੰਦਾ ਕਾਬੂ ਆ ਗਿਆ ਜੀ?
ਹਾਂਜੀ, ਇਹ ਜਦੋਂ ਉਹਦੇ ਕੈਮਰੇ ਵਗੈਰਾ ਖੰਗਾਲੇ ਸਾਰੇ, ਖੰਗਾਲਣ ਤੋਂ ਬਾਅਦ ਇਹ ਬੰਦੇ ਦਾ ਪਤਾ ਲੱਗ ਗਿਆ। ਪਤਾ ਲੱਗਣ ਤੋਂ ਬਾਅਦ ਉਹ ਬੰਦਾ ਅਰੈਸਟ ਵੀ ਕਰ ਲਿਆ ਤੇ ਉਹਦੀ ਜਿਹੜੀ ਕਾਰ ਸੀਗੀ ਉਹ ਵੀ ਕਾਬੂ ਕਰ ਲਈ।
ਸਰ, ਇਹ ਪਤਾ ਲੱਗਿਆ ਕਿ ਇਹ ਬੰਦੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਗੈਰਾ?
ਇਹ ਬੰਦੇ ਤੇ ਪਹਿਲਾਂ ਵੀ ਨਸ਼ੇ ਸੰਬੰਧੀ ਕਾਫੀ ਮੁਕੱਦਮੇ ਦਰਜ ਨੇ। ਇਹ ਅਮਲੋਹ ਏਰੀਆ ਦਾ ਰਹਿਣੇ ਵਾਲਾ।